ਕੱਲ ਖੋਲ ਦੋ। ਉਧਰ ਵੀ ਖੋਲ।
खुल गए सर।
ਤੇ ਦੁਪਹਿਰ ਦਾ ਲੰਚ ਜਿਹੜਾ, ਦੁਪਹਿਰ ਦਾ ਖਾਣਾ ਜਿਹੜਾ, ਜਿਹੜੇ ਸਾਡੇ ਬਹਾਦਰ ਜਵਾਨ, BSF ਦੇ ਜਵਾਨ, BSF ਦੇ ਅਫਸਰ, ਜਿਹੜੇ ਜਿਨ੍ਹਾਂ ਕਰਕੇ ਅਸੀਂ ਸਾਰੇ ਲੋਕ ਸੌਂ ਜਾਂਦੇ ਹਾਂ, ਇਹ ਜਾਗਦੇ ਆ। ਔਰ ਮੈਂ ਉਸ ਪੁਆਇੰਟ ਤੇ ਆਇਆ ਕਿਉਂਕਿ ਕਰੀਬ ਅੱਜ ਤੋਂ ਇੱਕ ਮਹੀਨਾ ਪਹਿਲਾਂ ਜਦੋਂ ਕੁਝ ਤਣਾਅ ਹੋਇਆ ਤੇ ਸਾਡੀਆਂ ਇਹ ਸਾਰੀਆਂ ਚੌਕੀਆਂ ਤੇ ਆਉਣਾ ਜਾਣਾ ਜਿਹੜਾ ਉਹ ਬੰਦ ਹੋ ਗਿਆ ਸੀਗਾ। ਤੇ ਤਾਰ ਦੇ ਅੱਗੇ ਸਾਡੇ ਕਿਸਾਨਾਂ ਦੀ ਜ਼ਮੀਨ ਹੈ, ਉਹ ਵੀ ਕਿਸਾਨ ਵੀ ਨਾਲ ਆਏ ਆ। ਤੋ ਮੈਂ ਇਹਨਾਂ ਨੂੰ ਕਿਹਾ, ਆਪਣੇ ਬਹਾਦਰ ਜਵਾਨਾਂ ਨੂੰ, मैं इनके लिए फ्रूट, मिठाइयाँ वगैरह लेके आया था। तो मैं कहा कि देखिए, हम मिनिस्टर हैं, तो जब हम 26 जनवरी को, 15 अगस्त को जाते हैं कौमी झंडा लहराने के लिए, तो उस जगह पे ਜਿਹੜੀ भी फोर्स होती है, हमारी पुलिस होती है, कोर फोर्स होती है, तो हमें वो सलामी देते हैं। तो आज मैं इनको सलामी देने आया। मैं इनको बोला कि आप बहुत बड़े आदमी हो, बहुत बड़े, हम तो कुछ भी नहीं है, मंत्री होना कोई बहुत बड़ी बात नहीं है, पर देश के लिए ਬੰਦੂਕ ਫੜ ਕੇ ਖਲੋਣਾ, ਆਪਣੀ ਜਾਨ ਦੀ ਪਰਵਾਹ ਨਾ ਕਰਕੇ ਆਪਣੇ ਦੇਸ਼ ਦੀ ਪਰਵਾਹ ਕਰਨਾ, ਸਾਰੇ ਸਭ ਤੋਂ ਵੱਡੇ ਸਾਡੇ ਬਹਾਦਰ ਯੋਧੇ ਆ। ਸੋ ਇਹਨਾਂ ਨਾਲ ਅੱਜ ਲੰਚ ਕੀਤਾ। ਇੱਕ ਮੇਰੇ ਕੋਲ ਕਿਸਾਨ ਕੱਲ੍ਹ ਪਰਸੋਂ ਮੈਨੂੰ ਮਿਲੇ ਸੀਗੇ, ਉਹਨਾਂ ਨੇ ਕਿਹਾ ਜੀ ਕਿ ਸਾਡਾ ਇੱਕ ਮੁੱਦਾ ਹੈ ਕਿ ਗੇਟ ਬੰਦ ਹੋ ਗਏ, ਜਿਹੜੇ ਸਾਡੇ ਕਿਸਾਨ ਕੰਡਿਆਂ ਵਾਲੀ ਤਾਰ ਤੋਂ ਪਾਰ ਖੇਤੀ ਕਰਨ ਜਾਂਦੇ ਸੀਗੇ, ਉਹਨਾਂ ਦੇ ਗੇਟ ਇਹਨਾਂ ਨੇ ਬੰਦ ਕਰਤੇ ਸੀਗੇ। ਸੋ ਅੱਜ ਮੈਂ ਉਹ ਅਫਸਰਾਂ ਨੂੰ ਕਿਹਾ, ਘੋਨੇਵਾਲ ਤੋਂ ਲੈ ਕੇ ਸਾਹੋਵਾਲ ਇਹ ਚੌਂਕੀ ਆ, ਬਿਲਕੁਲ ਉਹ ਸਾਹਮਣੇ ਪਾਕਿਸਤਾਨ ਆ, ਆਪਾਂ ਬਿਲਕੁਲ ਐਂ ਬਾਰਡਰ ਤੇ ਖੜੇ ਆ।
ਤੇ ਉਹ ਗੇਟ ਜਿਹੜੇ ਕੱਲ੍ਹ ਤੋਂ ਸਾਰੇ ਖੁੱਲ੍ਹ ਜਾਣਗੇ ਤੇ ਸਾਡੇ ਕਿਸਾਨ ਭਰਾ ਦੂਜੇ ਪਾਸੇ ਜਾ ਕੇ, ਤਾਰਾਂ ਤੋਂ ਪਾਰ ਜਾ ਕੇ, ਕੰਡੇ ਵਾਲੀ ਤਾਰ ਤੋਂ ਪਾਰ ਜਾ ਕੇ ਜਿਹੜਾ ਉਹ ਖੇਤੀ ਕਰਨਗੇ। ਕੱਲ੍ਹ ਤੋਂ ਦੁਬਾਰਾ ਗੇਟ ਖੁੱਲ੍ਹ ਜਾਣਗੇ। ਇਸ ਵੇਲੇ ਮਾਹੌਲ ਸ਼ਾਂਤ ਹੈ। ਵੈਸੇ ਤੇ ਜਦੋਂ ਤਣਾਅ ਸੀਗਾ, ਉਸ ਸਮੇਂ ਵੀ ਮੈਂ ਬਹੁਤ ਕੋਸ਼ਿਸ਼ ਕੀਤੀ ਆਉਣ ਦੀ, ਪਰ ਮੈਨੂੰ ਪਰਮਿਸ਼ਨ ਨਹੀਂ ਮਿਲੀ। ਪ੍ਰੋਟੋਕਾਲ ਦੇ ਹਿਸਾਬ ਨਾਲ ਮੈਨੂੰ ਕਿਹਾ ਗਿਆ कि आप नहीं आ सकते क्योंकि तनाव है, तो कुछ भी हो सकता है। तो मैं तो उस दिन भी सारंगदेव से वापस गया। मैं बहुत कोशिश की, पर मेरे को, क्योंकि हम जिम्मेदार व्यक्ति हैं, तो हमें अफसरों की बात माननी पड़ी। सो मैं उस दिन का ही इनको बोला था कि जिस दिन शांति हुई थोड़ी तो बताना, मैं आऊँगा। तो रात को सर की कॉल गई, तो सर ने कहा कि कल आ जाओ, तो आज आए हैं। बहुत मज़ा आया इनको मिलके सर, इनको सैल्यूट करते हैं। सर जी, आपको सैल्यूट है सर जी, आप बहुत बड़े बंदे हो, सबको सैल्यूट है आपको सर। सर जी, आपको भी सैल्यूट है जादव साहब, आप बहुत बड़ा काम कर रहे हो। हमारे किसान और हम, जब भी आपको ਲੋੜ पड़ेगी, हम आपके साथ।
ਸਰ।